ਹਾਂਜੀ, ਮੇਰੇ ਵੱਲੋਂ ਮੇਰੀਆਂ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ 19 ਬ੍ਰੈਸਟ ਦੀਆਂ ਕਾਟਾਂ ਦੀ ਕਟਿੰਗ ਦੱਸਾਂਗੇ, ਠੀਕ ਹੈ ਜੀ। 19 ਬ੍ਰੈਸਟ ਦੀ ਕਾਟਾਂ ਦਾ ਆਪਾਂ ਮੋਢਾ ਕਿੰਨਾ ਰੱਖਣਾ ਤੇ ਪਲੇਟਸ ਆਪਾਂ ਕਿੰਨੀ ਪਾਉਣੀ ਆ, ਠੀਕ ਹੈ ਜੀ। ਤੇ ਉਸ ਤੋਂ ਪਹਿਲਾਂ ਉਹਨਾਂ ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਤੁਸੀਂ ਬਹੁਤ ਹੀ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਮੈਨੂੰ, ਤੇ ਮੈਂ ਤੁਹਾਡੇ ਉਹਨਾਂ ਕਮੈਂਟਾਂ ਦਾ ਜਵਾਬ ਜ਼ਰੂਰ ਦੇਵਾਂਗੀ ਜੀ। ਤੇ ਇੱਕ ਮੇਰੀ ਭੈਣ ਮੈਨੂੰ ਵਾਰ-ਵਾਰ ਕਮੈਂਟ ਕਰਦੇ ਆ ਜੀ, 22 ਬ੍ਰੈਸਟ ਦੀ ਕਾਟਾਂ ਦੀ ਤੁਸੀਂ ਕਟਿੰਗ ਬਾਰੇ ਪੁੱਛਦੇ ਹੋ, ਤੇ ਭੈਣ ਮੇਰੀ ਉਹਦੀ ਤੁਹਾਨੂੰ ਮੈਂ ਕਟਿੰਗ ਜ਼ਰੂਰ ਕਰਕੇ ਦਿਖਾਵਾਂਗੀ। ਤੇ ਇੱਕ ਦੋ ਦਿਨਾਂ ਦੀ ਗੱਲ ਹੈ, ਤੁਹਾਨੂੰ 22 ਬ੍ਰੈਸਟ ਦੀ ਆਪਾਂ ਕਟਿੰਗ ਜ਼ਰੂਰ ਕਰਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਸੂਟ ਦੀ ਲੈਂਥ ਆਪਣੀ ਹੈਗੀ ਹੈ ਜੀ ਇਹ 41 ਇੰਚ ਤਿਆਰ ਹੈ ਤੇ ਆਪਾਂ ਰੱਖੇ 44 ਇੰਚ, ਠੀਕ ਹੈ, 3 ਇੰਚ ਆਪਾਂ ਪਲੱਸ ਕੀਤਾ। ਤੇ ਇਸ ਤੋਂ ਬਾਅਦ ਇਹਨਾਂ ਦੀ ਹਿੱਪ ਹੈਗੀ ਆ ਜੀ 22 ਇੰਚ ਹਿੱਪ ਤਿਆਰ ਹੈ, ਇਹ ਆਪਾਂ ਰੱਖੀਏ 26 ਇੰਚ, ਇਹ 4 ਇੰਚ ਪਲੱਸ ਕੀਤਾ ਕਿਉਂਕਿ ਆਪਾਂ ਸਾਈਡ ਤੇ ਲੈਸ ਕੱਢਣੀ ਆ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਇਹਨੇ ਰੱਖਦੇ ਹਾਂ ਤੀਰਾ। ਤੀਰਾ ਇਹਨਾਂ ਦਾ ਹੈਗਾ ਜੀ 11 ਇੰਚ ਤਿਆਰ, ਆਪਾਂ ਰੱਖਾਂਗੇ 12 ਇੰਚ, ਹਾਫ ਹੋ ਗਿਆ 6 ਇੰਚ, ਠੀਕ ਹੈ ਜੀ। ਤੇ ਇੱਥੋਂ ਵੀ ਆਪਾਂ ਰੱਖਾਂਗੇ 6 ਇੰਚ ਤੇ ਮੋਢਾ ਇਹਨਾਂ ਦਾ ਰੱਖਾਂਗੇ ਜੀ ਆਪਾਂ 7 ਇੰਚ। ਮੋਢਾ ਰੱਖਿਆ ਜੀ ਇਹਨਾਂ ਦਾ ਆਪਾਂ 7 ਇੰਚ। ਤੇ ਮੇਰੀਆਂ ਵੀਡੀਓ ਵਿੱਚ ਤਕਰੀਬਨ ਹਰੇਕ ਦਾ ਮੋਢਾ ਮੈਂ 7 ਇੰਚ ਹੀ ਰੱਖਦੀ ਹਾਂ, ਠੀਕ ਹੈ ਜੀ। 7 ਇੰਚ ਆਪਣਾ ਮੋਢਾ ਪ੍ਰੋਪਰ ਹਰ ਇੱਕ ਸਾਈਜ਼ ਵਾਸਤੇ ਸਹੀ ਆ, ਠੀਕ ਹੈ ਜੀ। ਇਸ ਤੋਂ ਬਾਅਦ 7 ਇੰਚ ਆਪਾਂ ਲਾਵਾਂਗੇ ਕਮਰ, ਇੱਥੇ ਆਪਣਾ ਆਊਗਾ ਕਮਰ ਦਾ ਨਿਸ਼ਾਨ। ਤੇ ਇਹ ਸਾਈਡ ਸਿਲਾਈ ਇਹਨਾਂ ਦੀ ਹੈਗੀ ਹੈ ਜੀ 13 ਇੰਚ ਤਿਆਰ ਆ ਤੇ ਆਪਾਂ ਰੱਖਾਂਗੇ 14 ਇੰਚ, ਠੀਕ ਹੈ ਜੀ, 1 ਇੰਚ ਵੱਧ ਰੱਖੀ ਆ। ਤੇ ਇੱਥੇ ਉਹਨਾਂ ਦਾ ਹਿੱਪ ਦਾ ਨਿਸ਼ਾਨ ਆਊਗਾ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਉਹਨਾਂ ਲਾਵਾਂਗੇ ਫਿਟਿੰਗ। ਫਿਟਿੰਗ ਇਹਨਾਂ ਦੀ ਹੈਗੀ ਜੀ 19 ਇੰਚ ਤਿਆਰ ਹੈ ਤੇ ਆਪਾਂ ਰੱਖਾਂਗੇ 1 ਇੰਚ ਵੱਧ, 20 ਇੰਚ ਦਾ ਹਾਫ ਹੋ ਗਿਆ 10 ਇੰਚ ਤੇ, ਠੀਕ ਹੈ ਜੀ। ਤੇ ਕਮਰ ਇਹਨਾਂ ਦੀ ਹੈਗੀ ਜੀ 17 ਇੰਚ ਤਿਆਰ ਹੈ ਤੇ ਆਪਾਂ 18 ਇੰਚ ਦਾ ਨਿਸ਼ਾਨ ਲਾਉਣਾ, 18 ਦਾ ਹਾਫ ਹੋ ਗਿਆ 9 ਇੰਚ, 1 ਇੰਚ ਇਹ ਵੀ ਰੱਖਾਂਗੇ ਵੱਧ। ਇਹ ਆਪਾਂ ਕਿਉਂ ਵੱਧ ਰੱਖਿਆ ਜੀ, ਇੱਥੇ ਆਪਣੀ ਪਲੇਟਸ ਪਊਗੀ, ਠੀਕ ਹੈ ਜੀ। ਤੇ ਹਿੱਪ ਇਹਨਾਂ ਦੀ ਹੈਗੀ ਜੀ 22 ਇੰਚ ਤੇ 22 ਦਾ ਹਾਫ ਹੋ ਗਿਆ 11 ਇੰਚ, ਠੀਕ ਹੈ ਜੀ। ਇਹ ਆਪਣੇ ਸੀਗੇ ਫਿਟਿੰਗ ਦੇ ਨਿਸ਼ਾਨ।
ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹਨਾਂ ਦਾ ਬਣਾਉਣਾ ਆਪਾਂ ਮੋਢਾ। ਸਭ ਤੋਂ ਪਹਿਲਾਂ ਇੱਕ ਨਿਸ਼ਾਨ ਲਾਉਣਾ ਆਪਾਂ 2 ਇੰਚ ਦਾ ਤੇ ਇੱਕ ਨਿਸ਼ਾਨ ਲਾਉਣਾ ਆਪਾਂ 1 ਇੰਚ ਦਾ। ਦੋ ਨਿਸ਼ਾਨ ਲੱਗ ਗਏ। ਅਗਰ ਤੁਹਾਡਾ ਬੈਕ ਦਾ ਗਲਾ ਡੀਪ ਹੈ, ਤੁਸੀਂ ਇਹ ਨਿਸ਼ਾਨ 2 ਇੰਚ ਵਾਲਾ 1.5 ਇੰਚ ਤੇ ਵੀ ਰੱਖ ਸਕਦੇ ਹੋ। ਠੀਕ ਹੈ ਜੀ। ਦੇਖੋ, ਸਾਰੇ ਨਿਸ਼ਾਨ ਆਪਾਂ ਬੰਦ ਵਾਲੇ ਪਾਸੇ ਲਾਏ ਆ, ਖੁੱਲੇ ਵਾਲੇ ਪਾਸੇ ਨਹੀਂ ਲਾਏ ਮੋਢੇ ਦੇ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ 7 ਇੰਚ ਦਾ ਹਾਫ ਕਰਨਾ ਤੇ ਇੱਥੇ ਆਪਾਂ ਲਾਵਾਂਗੇ ਜੀ ਅੱਧਾ ਇੰਚ ਦਾ ਨਿਸ਼ਾਨ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ 2 ਇੰਚ ਨਿਸ਼ਾਨ ਜਿਹੜਾ ਲਾਇਆ, ਇਹਦੀ ਗੁਲਾਈ ਬਣਾਵਾਂਗੇ ਇਸ ਤਰੀਕੇ ਨਾਲ, ਇਸ ਤਰ੍ਹਾਂ। ਜਿਹੜੀ ਤੁਸੀਂ ਗੁਲਾਈ ਬਣਾਉਣੀ ਆ, ਫਿਟਿੰਗ ਵਾਲੇ ਨਿਸ਼ਾਨ ਤੋਂ ਗੁਲਾਈ ਬਣੂਗੀ। ਤੁਸੀਂ ਜਦੋਂ ਵੀ ਸੂਟ ਦੀ ਕਟਿੰਗ ਕਰਨੀ ਆ, ਫਿਟਿੰਗ ਵਾਲੇ ਨਿਸ਼ਾਨ ਤੋਂ ਹੀ ਮੋਢੇ ਦੀ ਗੁਲਾਈ ਬਣਾਉਣੀ ਆ। ਠੀਕ ਆ ਜੀ। ਤੁਸੀਂ ਕੋਈ ਵੀ ਸਾਈਜ਼ ਕੁੜਤੀ ਦਾ ਕਟਿੰਗ ਕਰਨਾ ਤਾਂ ਇਸ ਤਰੀਕੇ ਨਾਲ ਹੀ ਕਟਿੰਗ ਕਰਨਾ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਫਰੰਟ ਵਾਲੇ ਪਾਸੇ ਦੀ ਗੁਲਾਈ ਬਣਾਵਾਂਗੇ ਮੋਢੇ ਵਾਲੀ। ਠੀਕ ਹੈ ਜੀ। ਇਸ ਤਰੀਕੇ ਨਾਲ 1 ਇੰਚ ਨਾਲ ਮਿਲਾਵਾਂਗੇ ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਕਰਾਂਗੇ, ਇਸ ਤਰ੍ਹਾਂ। ਜਿਹੜਾ ਆਪਾਂ ਅੱਧਾ ਇੰਚ ਦਾ ਨਿਸ਼ਾਨ ਲਾਇਆ ਸੀ, ਉਹਦੇ ਨਾਲ ਇਸ ਤਰੀਕੇ ਨਾਲ ਮਿਲਾਵਾਂਗੇ। ਤੇ ਇਸ ਤੋਂ ਬਾਅਦ ਆਪਾਂ ਬਣਾਵਾਂਗੇ ਉੱਪਰ ਤੀਰੇ ਦੀ ਅੱਧੇ ਇੰਚ ਦੀ ਕਾਟ ਪਾਵਾਂਗੇ ਇਸ ਤਰੀਕੇ ਨਾਲ। ਜਿਹੜੀਆਂ ਮੇਰੀਆਂ ਭੈਣਾਂ ਦੇ ਸੂਟ ਫਰੰਟ ਤੋਂ ਬੈਕ ਪਾਸੇ ਜਾਂਦੇ ਆ ਜੀ, ਗਲੇ ਫਰੰਟ ਵਾਲਾ ਗਲਾ ਬੈਕ ਪਾਸੇ ਨੂੰ ਜਾਂਦਾ, ਉਹਨਾਂ ਦਾ ਕਾਰਨ ਹੈਗਾ ਆਪਾਂ ਅੱਧੇ ਇੰਚ ਦੀ ਕਾਟ ਨਹੀਂ ਪਾਉਂਦੇ ਤੀਰੇ ਦੀ। ਠੀਕ ਹੈ ਜੀ। ਜਾਂ ਆਪਣਾ ਸੂਟ ਬ੍ਰੈਸਟ ਤੋਂ ਖੁੱਲਾ ਹੋ ਜਾਂਦਾ ਤਾਂ ਵੀ ਆਪਣਾ ਸੂਟ ਹੈਗਾ ਬੈਕ ਨੂੰ ਚਲੇ ਜਾਂਦਾ। ਤੇ ਇਸ ਤੋਂ ਬਾਅਦ ਆਪਾਂ ਇਹਨਾਂ ਦੀ ਕਰਦੇ ਹਾਂ ਕਟਿੰਗ। ਸਭ ਤੋਂ ਪਹਿਲਾਂ ਸਾਰੇ ਪੱਲੇ ਚੱਕਾਂਗੇ, ਜਿਹੜੀ ਆਪਾਂ 2 ਇੰਚ ਦੀ ਕਾਟ ਪਾਈ ਹੈ ਉਹਦੀ ਕਟਿੰਗ ਕਰਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਸਿਰਫ ਉੱਪਰਲਾ ਪੱਲਾ ਚੱਕਾਂਗੇ ਤੇ ਜਿਹੜੀ ਆਹ ਵਾਲੀ ਕਾਟ ਪਾਈ 1 ਇੰਚ ਵਾਲੀ, ਇਹਦੀ ਕਟਿੰਗ ਕਰਾਂਗੇ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਅੱਧੇ ਇੰਚ ਦੀ ਕਾਟ ਵੀ ਉੱਪਰਲੇ ਪੱਲੇ ਦੀ ਹੀ ਚੁੱਕ ਕੇ ਕਟਿੰਗ ਕਰਾਂਗੇ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਸਾਈਡ ਤੇ ਫੀਡਿੰਗ ਵਾਲੀ ਸਿਲਾਈ ਲਾਈ ਹੈ, ਉਹਦੀ ਆਪਾਂ 2-2 ਇੰਚ ਦਾ ਕੱਪੜਾ ਰੱਖ ਕੇ ਬਾਕੀ ਕੱਪੜੇ ਦੀ ਕਟਿੰਗ ਕਰ ਦਿਆਂਗੇ ਜੀ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਹਿੱਪ ਵਾਲਾ ਕੱਟ ਲਾਵਾਂਗੇ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਸੂਟ ਵਿੱਚ ਪਲੇਟਾਂ। ਜਿਹੜੀ ਇਹਨਾਂ ਦੀ ਪਲੇਟ ਹੈਗੀ ਜੀ 10.5 ਤੇ ਤਿਆਰ ਹੈ ਤੇ ਆਪਾਂ ਨਿਸ਼ਾਨ ਲਾਉਣਾ 11 ਇੰਚ ਤੇ, ਤੇ ਲੰਬਾਈ ਰੱਖਾਂਗੇ ਆਪਾਂ 7 ਇੰਚ।
ਠੀਕ ਹੈ ਜੀ। ਚੌੜਾਈ ਰੱਖਾਂਗੇ ਆਪਾਂ 3 ਇੰਚ, ਇੱਥੋਂ ਵੀ 3 ਇੰਚ ਰੱਖਾਂਗੇ। ਇਹ ਹੋ ਗਈ ਆਪਣੀ ਸਿੱਧੀ ਪਲੇਟ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹ ਵਾਲੀ ਪਲੇਟ ਤੋਂ ਆਪਾਂ ਨਾ ਇੱਕ ਨਿਸ਼ਾਨ ਲਾਉਣਾ 2.5 ਇੰਚ ਦਾ, ਇਸ ਤਰੀਕੇ ਨਾਲ। ਇੱਥੋਂ ਤੱਕ ਆਊ ਆਪਣਾ 2.5 ਇੰਚ ਦਾ ਨਿਸ਼ਾਨ, ਇਸ ਤਰੀਕੇ ਨਾਲ। ਇਹ 2.5 ਇੰਚ ਦਾ ਨਿਸ਼ਾਨ ਆਪਾਂ ਤਾਂ ਲਾਇਆ ਜੀ, ਆਪਾਂ ਨੂੰ ਪਤਾ ਲੱਗ ਜੇ ਜੀ ਆਪਾਂ ਆਹ ਵਾਲੀ ਪਲੇਟ ਕਿੱਥੋਂ ਚੱਕਣੀ ਆ ਤੇ ਕਿੱਥੋਂ ਤੀਕ ਪਾਉਣੀ ਆ। ਠੀਕ ਹੈ ਜੀ। ਤੇ ਇੱਥੇ ਆਪਾਂ ਇੰਚ ਟੇਪ ਰੱਖਣਾ ਤੇ ਇੱਥੋਂ ਤੀਕ ਲੈ ਕੇ ਜਿਹੜਾ ਆਪਾਂ 2.5 ਇੰਚ ਦਾ ਨਿਸ਼ਾਨ ਲਾਇਆ ਸੀ, ਤੇ ਗੈਪ ਰੱਖਾਂਗੇ ਜੀ ਆਪਾਂ 2 ਇੰਚ ਦਾ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਇੱਥੇ ਫੇਰ ਇੰਚ ਟੇਪ ਰੱਖਾਂਗੇ ਤੇ ਇੱਥੋਂ ਤੀਕ ਲਾਵਾਂਗੇ ਮੋਢੇ ਵਾਲੀ ਪਲੇਟ ਤੇ ਇਸ ਤਰੀਕੇ ਨਾਲ। ਤੇ ਇਹ ਵਾਲਾ ਗੈਪ ਰੱਖਣਾ ਜੀ ਆਪਾਂ 2 ਇੰਚ ਦਾ, ਸੇਮ 2 ਇੰਚ ਦਾ ਗੈਪ ਰੱਖਾਂਗੇ ਜੀ। ਠੀਕ ਹੈ ਜੀ। ਤੇ ਪਲੇਟਾਂ ਦੇ ਨਿਸ਼ਾਨ ਹੋ ਗਏ ਆਪਣੇ। ਹੁਣ ਇਹਨਾਂ ਨਿਸ਼ਾਨਾਂ ਨੂੰ ਆਪਾਂ ਦੂਜੇ ਪਾਸੇ ਲਾ ਦਿਆਂਗੇ ਜੀ। ਇਸ ਤੋਂ ਬਾਅਦ ਆਪਾਂ ਬੈਕ ਪੱਲੇ ਤੇ ਪਲੇਟਾਂ ਦੇ ਨਿਸ਼ਾਨ ਲਾਵਾਂਗੇ ਤੇ ਗਲੇ ਦੀ ਕਟਿੰਗ ਕਰਨੀ ਹੈ। ਠੀਕ ਹੈ ਜੀ। ਦੇਖੋ, ਉੱਪਰੋਂ ਆਪਾਂ ਉੱਪਰੋਂ ਪਲੇਟਾਂ ਦੀ ਲੰਬਾਈ ਲੈਣੀ ਹੈ, 10.5 ਤੇ ਤਿਆਰ ਹੈ ਜੀ, ਆਪਾਂ ਲਾਵਾਂਗੇ 11 ਇੰਚ ਤੇ। ਠੀਕ ਹੈ ਜੀ। ਇਹ ਵਾਲੀ ਲੰਬੀ ਪਲੇਟ ਰੱਖਣੀ ਹੈ ਜੀ ਆਪਾਂ 1 ਇੰਚ ਵੱਧ, ਇਹ ਰੱਖਾਂਗੇ ਆਪਾਂ 8 ਇੰਚ ਤੇ। 8 ਇੰਚ ਦੀ ਪਲੇਟ ਲੰਬੀ ਹੋਣ ਕਰਕੇ ਜਿਹੜੀ ਆਪਣੀ ਬੈਕ ਦੀ ਇੱਥੋਂ ਫਿਟਿੰਗ ਬਹੁਤ ਸੋਹਣੀ ਹੁੰਦੀ ਹੈ। ਤੁਸੀਂ ਆਪਦੇ ਸੂਟ ਤੇ ਜ਼ਰੂਰ ਟਰਾਈ ਕਰਕੇ ਦੇਖਿਓ ਇਹ। ਤੇ ਜਿਹੜਾ ਇਹਦਾ ਗੈਪ ਰੱਖਾਂਗੇ ਜੀ 3 ਇੰਚ ਦਾ ਆਪਾਂ, ਇੱਥੋਂ ਵੀ 3 ਇੰਚ ਦਾ ਰੱਖਾਂਗੇ ਜੀ ਇਹ। ਤੇ ਇਸ ਤੋਂ ਬਾਅਦ ਇਹ ਨਿਸ਼ਾਨ ਨੂੰ ਆਪਾਂ ਦੂਜੇ ਪਾਸੇ ਕੱਢ ਦਿਆਂਗੇ ਇਹਨੂੰ। ਪਰ ਆਪਾਂ ਇਹਦਾ ਬੈਕ ਗਲਾ ਕਟਿੰਗ ਕਰਾਂਗੇ। ਬੈਕ ਗਲਾ ਹੈਗਾ ਜੀ 6 ਇੰਚ ਤਿਆਰ ਹੈ, ਪੂਰਾ 6 ਤੇ ਹੀ ਨਿਸ਼ਾਨ ਲਾਵਾਂਗੇ ਆਪਾਂ। ਚੌੜਾਈ ਹੈਗੀ ਜੀ 2.25 ਇੰਚ ਤੇ ਇੱਥੋਂ ਵੀ 2.25 ਇੰਚ ਰੱਖਾਂਗੇ। ਅਗਰ ਕੋਈ ਮੇਰੀ ਭੈਣ ਬੈਕ ਗਲਾ ਡੀਪ ਤੇ ਚੌੜਾ ਪਾਉਂਦੀ ਆ, ਤੁਸੀਂ ਇੱਥੋਂ ਗਲਾ 2.5 ਇੰਚ ਦਾ ਚੌੜਾ ਕਰ ਸਕਦੇ ਹੋ ਤੇ ਲੰਬਾ ਵੀ ਕਰ ਸਕਦੇ ਹੋ, ਬਟ ਉੱਪਰੋਂ ਗਲਾ ਤੁਸੀਂ 2.25 ਇੰਚ ਦਾ ਹੀ ਰੱਖਣਾ। ਜੇ ਤੁਸੀਂ 2.5 ਇੰਚ ਦਾ ਰੱਖੋਗੇ ਤਾਂ ਤੁਹਾਡੇ ਤੀਰੇ ਡਿੱਗਣ ਲੱਗ ਜਾਣਗੇ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਇਹਦੀ ਬਣਾਵਾਂਗੇ ਗੁਲਾਈ ਇਸ ਤਰੀਕੇ ਨਾਲ, ਇਸ ਤਰ੍ਹਾਂ।
ਹੈ ਜੀ। 19 ਬ੍ਰੈਸਟ ਕਾਟਾਂ ਦੀ ਆ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਈ ਹੋਊਗੀ। ਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਦੀ ਸਮਝ ਆ ਗਈ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।